ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਨਵਾਂ ਡਿਜ਼ਾਈਨ ਬਣਾ ਕੇ ਵਿਖਾਵਾਂਗੇ, ਜਿਹੜਾ ਕਿ ਆਪਾਂ ਨੂੰ ਕਿਸੇ ਨੇ ਪਿਕ ਭੇਜੀ ਸੀ ਤੇ ਆਪਾਂ ਇਹ ਡਿਜ਼ਾਈਨ ਬਣਾਇਆ ਵਾ। ਇਹ ਡਿਜ਼ਾਈਨ ਬਣਾਉਣ ਵਿੱਚ ਬਹੁਤ ਸੌਖਾ ਤੇ ਬਹੁਤ ਸੋਹਣਾ ਵਾ। ਇਹ ਡਿਜ਼ਾਈਨ ਅਖੀਰ ਤੱਕ ਤੁਸੀਂ ਵੇਖਿਓ। ਇਹ ਡਿਜ਼ਾਈਨ ਇੱਕ ਗੁੰਝਲਦਾਰ ਜਿਹਾ ਡਿਜ਼ਾਈਨ ਹੈ। ਇਹ YouTube ਤੇ ਵੀ ਚੈਨਲ ਤੇ ਇਹ ਡਿਜ਼ਾਈਨ ਕਿਸੇ ਤੇ ਨਹੀਂ ਹੈਗਾ। ਤੁਹਾਨੂੰ ਇਹ ਡਿਜ਼ਾਈਨ ਅਸੀਂ ਬਣਾ ਕੇ ਸਿਖਾਉਣ ਲੱਗੇ ਹਾਂ। ਇਹ ਚਾਰ ਕੁੰਡਿਆਂ 'ਚ ਡਿਜ਼ਾਈਨ ਬਣਦਾ ਵਾ। ਪਹਿਲਾਂ ਆਪਾਂ ਦੋ ਕੁੰਡੇ ਇਸ ਤਰ੍ਹਾਂ ਉਣ ਲੈਣੇ ਆ, ਉਣ ਲਏ। ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਕਰ ਲਏ। ਫਿਰ ਆਪਾਂ ਪਿੱਛੇ ਨੂੰ ਧਾਗਾ ਲਿਆ ਕੇ ਇੱਕ ਕੁੰਡਾ ਉਣ ਲਿਆ। ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਤਿੰਨ ਕੁੰਡੇ ਆਪਾਂ ਉਸ ਤਰ੍ਹਾਂ ਹੀ ਉਤਾਰ ਲੈਣੇ ਆ। ਫਿਰ ਆਪਾਂ ਪਿੱਛੇ ਨੂੰ ਧਾਗਾ ਲਿਆ ਕੇ ਇੱਕ ਕੁੰਡਾ ਆਪਾਂ ਬੁਣ ਲੈਣਾ। ਫਿਰ ਆਪਾਂ ਇਸ ਤਰ੍ਹਾਂ ਅੱਗੇ ਨੂੰ ਧਾਗਾ ਲਿਆ ਕੇ ਇਸ ਤਰ੍ਹਾਂ ਇੱਕ ਕੁੰਡਾ ਆਪਾਂ ਉਣ ਲਿਆ। ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਤਿੰਨ ਕੁੰਡੇ ਆਪਾਂ ਉਸ ਤਰ੍ਹਾਂ ਉਤਾਰ ਲੈਣੇ ਆ। ਫਿਰ ਇਸ ਤਰ੍ਹਾਂ ਦੋ ਕੁੰਡੇ ਆਪਾਂ ਫਿਰ ਇਸ ਤਰ੍ਹਾਂ ਉਣ ਲੈਣੇ ਆ। ਹੁਣ ਆਪਾਂ ਬੈਕ ਸਿਲਾਈ ਆ ਗਏ ਆ। ਬੈਕ ਸਿਲਾਈ ਸਾਰੀ ਆਪਾਂ ਇਸ ਤਰ੍ਹਾਂ ਪੁੱਠੀ ਬਣਾ ਲੈਣੀ ਆ। ਬੈਕ ਸਿਲਾਈ ਆਪਾਂ ਇਸ ਤਰ੍ਹਾਂ ਸਾਰੀ ਪੁੱਠੀ ਬਣਾ ਲੈਣੀ ਆ। ਇਹ ਤੁਸੀਂ ਅਖੀਰ ਤੱਕ ਡਿਜ਼ਾਈਨ ਵੇਖਿਓ, ਇਹ ਬਹੁਤ ਸੋਹਣਾ ਡਿਜ਼ਾਈਨ ਬਣਦਾ ਵਾ। ਹੁਣ ਆਪਾਂ ਇਸ ਤਰ੍ਹਾਂ ਫਿਰ ਦੋ ਕੁੰਡੇ ਆਪਾਂ ਉਣ ਲਏ। ਫਿਰ ਆਪਾਂ ਇਸ ਤਰ੍ਹਾਂ ਇੱਕ ਕੁੰਡੇ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਿਆ, ਇੱਕ ਕੁੰਡਾ ਬੁਣ ਲਿਆ। ਇਸ ਤਰ੍ਹਾਂ ਅੱਗੇ ਇੱਕ ਆਪਾਂ ਅੱਗੇ ਨੂੰ ਲਿਆ ਕੇ ਜਾਲੀ ਬਣਾ ਲਈ। ਜਾਲੀ ਬਣਾ ਲਈ। ਇੱਕ ਕੁੰਡਾ ਆਪਾਂ ਫਿਰ ਇਸ ਤਰ੍ਹਾਂ, ਫਿਰ ਆਪਾਂ ਇੱਕ ਕੁੰਡਾ ਬੁਣ ਲਿਆ। ਇਸ ਤਰ੍ਹਾਂ ਅੱਗੇ ਨੂੰ ਧਾਗਾ ਲਿਆ ਕੇ ਇਸ ਤਰ੍ਹਾਂ ਆਪਾਂ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ। ਇਸ ਤਰ੍ਹਾਂ ਇਹਦੀ ਜਾਲੀ ਬਣਾ ਲਈ। ਫਿਰ ਆਪਾਂ ਇੱਕ ਕੁੰਡਾ ਬੁਣ ਲਿਆ, ਫਿਰ ਇੱਕ ਕੁੰਡਾ ਬੁਣ ਲਿਆ। ਫਿਰ ਆਪਾਂ ਇੱਕ ਕੁੰਡੇ ਦੇ ਇਸ ਤਰ੍ਹਾਂ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਲਿਆ ਤੇ ਇਸ ਤਰ੍ਹਾਂ ਇੱਕ ਆਪਾਂ ਇੱਥੇ ਜਾਲੀ ਬਣਾ ਲਈ। ਫਿਰ ਆਪਾਂ ਇਸ ਤਰ੍ਹਾਂ ਇੱਕ ਕੁੰਡਾ ਫਿਰ ਆਪਾਂ ਨਾਲ ਬੁਣ ਲਿਆ, ਫਿਰ ਇੱਕ ਕੁੰਡਾ ਬੁਣ ਲਿਆ, ਤਿੰਨ ਕੁੰਡੇ ਕਰ ਲਏ। ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਿਆ, ਨਾਲੇ ਇੱਕ ਆਪਾਂ ਇੱਥੇ ਜਾਲੀ ਬਣਾ ਲਈ। ਦੋ ਕੁੰਡੇ ਆਪਾਂ ਉਸ ਤਰ੍ਹਾਂ ਹੀ ਬੁਣ ਲਏ। ਫਿਰ ਆਪਾਂ ਬੈਕ ਸਿਲਾਈ ਆ ਗਏ।
ਹੁਣ ਦੋ ਕੁੰਡੇ ਆਪਾਂ ਫੇਰ ਉਣ ਲੈਂਦੇ ਹਾਂ ਇਸ ਤਰ੍ਹਾਂ। ਦੋ ਕੁੰਡੇ ਬੁਣ ਲਏ, ਇੱਕ ਕੁੰਡਾ ਫੇਰ ਆਪਾਂ ਬੁਣ ਲਿਆ। ਹੁਣ ਆਪਾਂ ਆਹ ਜਿਹੜਾ ਧਾਗਾ ਅੱਗੇ ਲਿਆਂਦਾ ਸੀ, ਇਹਨੂੰ ਇਸ ਤਰ੍ਹਾਂ ਚੁੱਕ ਕੇ ਇਹਨੂੰ ਉਣ ਲੈਣਾ ਵਿਚਕਾਰ ਵਾਲੇ ਨੂੰ, ਇਹਨੂੰ ਆਪਾਂ ਇਸ ਦੇ ਉੱਤੋਂ ਉਤਾਰ ਦੇਣਾ। ਫਿਰ ਆਪਾਂ ਤਿੰਨ ਕੁੰਡੇ ਇਸ ਤਰ੍ਹਾਂ ਬੁਣ ਲਏ, ਤਿੰਨ ਕੁੰਡੇ ਬੁਣ ਲਏ। ਫਿਰ ਇਸ ਤਰ੍ਹਾਂ ਇਹਨੂੰ ਚੁੱਕ ਕੇ ਇਹਨੂੰ ਬੁਣ ਲਿਆ, ਇਹਨੂੰ ਆਪਾਂ ਇਸ ਦੇ ਉੱਤੋਂ ਉਤਾਰ ਦੇਣਾ। ਫਿਰ ਆਪਾਂ ਇਸ ਤਰ੍ਹਾਂ ਤਿੰਨ ਕੁੰਡੇ ਬੁਣ ਲਏ। ਫਿਰ ਆਪਾਂ ਇਸ ਤਰ੍ਹਾਂ ਇਹਨੂੰ ਚੁੱਕ ਲਿਆ, ਆਹ ਜਿਹੜਾ ਆਪਾਂ ਧਾਗਾ ਅੱਗੇ ਲਿਆ ਕੇ ਉਣਿਆ ਸੀ ਇਹਨੂੰ, ਫਿਰ ਆਪਾਂ ਕੁੰਡੇ ਵਿਚਕਾਰ ਵਾਲੇ ਨੂੰ ਉਣ ਕੇ ਇਹਨੂੰ ਧਾਗੇ ਨੂੰ ਆਪਾਂ ਇਸ ਤਰ੍ਹਾਂ ਉੱਤੋਂ ਉਤਾਰ ਦੇਣਾ। ਫਿਰ ਆਪਾਂ ਇਸ ਤਰ੍ਹਾਂ ਤਿੰਨ ਕੁੰਡੇ ਬੁਣ ਲਏ। ਇਸ ਤਰ੍ਹਾਂ ਆਪਾਂ ਫਿਰ ਆਹ ਧਾਗਾ ਚੁੱਕ ਲਿਆ, ਇਹਨੂੰ ਕੁੰਡੇ ਨੂੰ ਬੁਣ ਲਿਆ, ਇਹਨੂੰ ਧਾਗੇ ਨੂੰ ਆਪਾਂ ਇਸ ਤਰ੍ਹਾਂ ਉੱਤੋਂ ਉਤਾਰ ਦੇਣਾ ਇਹਦੇ ਇਸ ਤਰ੍ਹਾਂ। ਫਿਰ ਆਪਾਂ ਇਹ ਤਿੰਨ ਕੁੰਡੇ ਫਿਰ ਬੁਣ ਲਏ। ਹੁਣ ਆਪਾਂ ਬੈਕ ਸਿਲਾਈ ਤੇ ਆ ਗਏ। ਬੈਕ ਸਿਲਾਈ ਸਾਰੀ ਆਪਾਂ ਪੁੱਠੀ ਬਣਾਉਣੀ। ਅੱਗੇ ਆਪਾਂ ਦੋ ਕੁੰਡੇ ਛੱਡੇ ਸੀ, ਹੁਣ ਆਪਾਂ ਅੱਗੇ ਨਵੀਂ ਡੱਬੀ ਬਣਾਉਣ ਵਾਸਤੇ ਤਿੰਨ ਕੁੰਡੇ ਆਪਾਂ ਪਹਿਲਾਂ ਉਣਾਂਗੇ ਐਕਸਟਰਾ। ਤਿੰਨ ਕੁੰਡੇ ਉਣਾਂਗੇ। ਅੱਗੇ ਆਪਾਂ ਤਿੰਨ ਕੁੰਡਿਆਂ ਦਾ ਅੱਗੋਂ ਧਾਗਾ ਲਿਆਂਦਾ ਸੀ, ਹੁਣ ਆਪਾਂ ਇੱਕ ਕੁੰਡਾ ਹੋਰ ਉਣਾਂਗੇ ਸਿੱਧਾ ਇਸ ਤਰ੍ਹਾਂ। ਫਿਰ ਆਪਾਂ ਅੱਗੇ ਨੂੰ ਧਾਗਾ ਲਿਆ ਕੇ ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਕਰ ਲਾਂਗੇ। ਫਿਰ ਆਪਾਂ ਇੱਕ ਕੁੰਡਾ ਸਿੱਧਾ ਉਣ ਲਾਂਗੇ। ਫਿਰ ਇਸ ਤਰ੍ਹਾਂ ਅੱਗੇ ਨੂੰ ਧਾਗਾ ਲਿਆ ਕੇ ਤਿੰਨ ਕੁੰਡੇ ਇਸ ਤਰ੍ਹਾਂ, ਫਿਰ ਇੱਕ ਕੁੰਡਾ ਉਣ ਲਿਆ, ਫਿਰ ਇਸ ਤਰ੍ਹਾਂ ਤਿੰਨ ਕੁੰਡੇ ਇਸ ਤਰ੍ਹਾਂ ਕਰ ਲਏ। ਫਿਰ ਆਪਾਂ ਇੱਕ ਕੁੰਡਾ ਸਿੱਧਾ ਉਣ ਲਿਆ। ਫਿਰ ਆਪਾਂ ਇਸ ਤਰ੍ਹਾਂ ਤਿੰਨ ਕੁੰਡੇ ਆਪਾਂ ਪਹਿਲਾਂ ਵਾਂਗੂ ਇਸ ਤਰ੍ਹਾਂ ਉਣ ਲਾਂਗੇ। ਹੁਣ ਪੁੱਠੀ ਸਿਲਾਈ ਆਪਣੀ ਪੁੱਠੀ ਹੈ, ਆਪਾਂ design ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਇਹ design ਬਣਾਉਣ ਵਿੱਚ ਬਹੁਤ ਸੌਖਾ ਤੇ ਸੋਹਣਾ ਹੈ। ਇਹ design ਬਣ ਕੇ ਇਸ ਤਰ੍ਹਾਂ ਦਾ ਤਿਆਰ ਹੋ ਜਾਂਦਾ ਵਾ।